ਬਲਾਕ ਪ੍ਰਧਾਨ ਆ ਪਰਮਿੰਦਰ ਤਿਵਾੜੀ, ਬਲਾਕ ਕਾਂਗਰਸ ਮਾਛੀਵਾੜਾ ਸਾਹਿਬ ਤੋਂ। ਤੇ ਟੋਟਲ ਇੱਥੇ ਪੰਦਰਾਂ ਵਾਰਡ ਸੀਗੇ। ਪੰਦਰਾਂ ਵਾਰਡਾਂ ਦੇ ਵਿੱਚੋਂ ਚੌਦਾਂ ਵਾਰਡਾਂ ਦੇ ਵਿੱਚ ਅਸੀਂ ਕੈਂਡੀਡੇਟ ਜਿਹੜੇ ਆਪਣੇ ਡਿਸਟ੍ਰੀਬਿਊਟ ਕਰ ਦਿੱਤੇ ਗਏ ਨੇ, ਜਿਹੜੇ ਕਿ ਬੜੇ ਵਧੀਆ ਤੇ ਸਾਫ਼ ਸੁਥਰੇ ਅਕਸ਼ ਦੇ ਸ਼ਹਿਰ ਨੂੰ ਅੱਗੇ ਲੈ ਕੇ ਜਾਣੇ ਵਾਲੇ ਕੈਂਡੀਡੇਟ ਨੇ ਸਾਡੇ। ਵਾਰਡ ਨੰਬਰ ਚੌਦਾਂ ਦੇ ਵਿੱਚ ਕਿਸੇ ਸਾਡੀ ਤਕਨੀਕੀ ਕਿਸੇ ਕੋਈ ਮਿਸਟੇਕ ਕਰਕੇ ਇੱਕ ਕੈਂਡੀਡੇਟ ਸਾਡਾ ਜਿਹੜਾ ਰਹਿ ਗਿਆ ਤੇ ਬੜਾ ਵਧੀਆ ਕੈਂਡੀਡੇਟ ਸੀਗਾ ਉਹ ਵੀ, ਉਸ ਕਰਕੇ ਸਾਡਾ ਕਿਸੇ ਕਾਰਨ ਕਰਕੇ ਰਹਿ ਗਿਆ। ਤੇ ਬਾਕੀ ਜਿਹੜੇ ਕੈਂਡੀਡੇਟ ਨੇ ਸਾਡੇ ਜਿਹੜੇ ਚੌਦਾਂ ਦੇ ਚੌਦਾਂ, ਉਹ ਚੰਗੀ ਲੀਡ ਲੈ ਕੇ ਜਿੱਤਣ ਵਾਲੇ ਕੈਂਡੀਡੇਟ ਨੇ ਸਾਰੇ।
ਤੁਹਾਡੇ ਸਾਹਿਬ, ਕਿਹੜੇ ਮੁੱਦੇ ਨੂੰ ਲੈ ਕੇ ਇਲੈਕਸ਼ਨ ਲੜ ਰਹੇ?
ਮੁੱਦਾ ਤਾਂ ਸਾਡੇ ਕੋਲ ਜਿਹੜਾ ਕਾਂਗਰਸ ਪਾਰਟੀ ਦਾ ਏਜੰਡਾ ਪੂਰੇ ਹਿੰਦੁਸਤਾਨ, ਪੰਜਾਬ ਤੇ ਮਾਛੀਵਾੜੇ ਬਲਾਕ ਦਾ ਇੱਕ ਆ, ਅਸੀਂ ਵਿਕਾਸ ਦੇ ਨਾਂ ਤੇ ਇਲੈਕਸ਼ਨ ਆਪਣੇ ਲੜਦੇ ਹਾਂ। ਪਹਿਲਾਂ ਵੀ ਕਾਂਗਰਸ ਦੀਆਂ ਜਦੋਂ ਸਰਕਾਰਾਂ ਰਹੀਆਂ ਨੇ, ਵੱਡੇ ਪੱਧਰ ਤੇ ਵਿਕਾਸ ਕੀਤਾ। ਹੁਣ ਵੀ ਜਿਹੜਾ ਅਸੀਂ ਵਿਕਾਸ ਆ, ਉਹ ਕਾਂਗਰਸ ਦੇ ਜਿਹੜੇ ਚੌਦਾਂ ਕੈਂਡੀਡੇਟ ਜਿਤਾ ਕੇ, ਉਹਨਾਂ ਦਾ ਪ੍ਰਧਾਨ ਬਣਾ ਕੇ ਅਸੀਂ ਜਿਹੜਾ ਸ਼ਹਿਰ ਦਾ ਵਿਕਾਸ ਹੈ ਤੇ ਜਿਹੜੇ ਸ਼ਹਿਰ ਦੇ ਵਿੱਚ ਕਰਪਸ਼ਨ ਦਾ ਬੋਲਬਾਲਾ, ਅਸੀਂ ਉਹਨੂੰ ਖਤਮ ਕਰਾਂਗੇ।
ਗੱਲ ਕਰੀਏ ਵੀ ਸਰਕਾਰ ਦੇ ਕੋਲ ਸਾਲ ਦਾ ਟਾਈਮ ਸੀ, ਕਿਉਂਕਿ ਭੰਗ ਹੋ ਚੁੱਕੀ ਸੀ ਪਹਿਲਾਂ। ਕਿਵੇਂ ਦੇਖਦੇ ਹੋ ਵੀ ਸਰਕਾਰ ਦੀ ਨਲਾਇਕੀ ਸੀ, ਕੋਈ ਵਿਕਾਸ ਨਹੀਂ ਹੋਇਆ ਸਾਲ ਦੇ ਵਿੱਚ?
ਦੇਖੋ, ਸਰਕਾਰ ਜਿਹੜੀ ਹੁਣ ਸਰਕਾਰ ਚੱਲਦੀ ਆ, ਕੋਈ ਕਿਸੇ ਨੂੰ ਲੱਗੇ ਨਹੀਂ ਰਿਹਾ ਸਰਕਾਰ ਨਾਂ ਦੀ ਚੀਜ਼ ਆ। ਅੱਜ ਮਾਛੀਵਾੜੇ ਸ਼ਹਿਰ ਦੀ ਗੱਲ ਕਰ ਲਓ, ਕਾਂਗਰਸ ਦਾ ਬੜਾ ਬੋਲਬਾਲਾ, ਲੋਕ ਬੜੀਆਂ ਉਮੀਦਾਂ ਲਾਈ ਬੈਠੇ ਨੇ। ਜੇ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਜਿਹੜੇ ਸਾਨੂੰ ਇੱਕ ਇੱਕ ਵਾਰਡ ਦੇ ਵਿੱਚੋਂ ਚਾਰ ਚਾਰ ਕੈਂਡੀਡੇਟ ਨਾ ਸਾਡੇ ਕੋਲ ਹੁੰਦੇ। ਅਸੀਂ ਬਹੁਤ ਸਾਰੇ ਕੈਂਡੀਡੇਟ ਸਾਡੇ ਤੋਂ ਗੁੱਸੇ ਵੀ ਹੋਏ ਨੇ, ਪਰ ਉਹਨਾਂ ਨੂੰ ਜੇ ਟਿਕਟ ਇੱਕ ਵਾਰਡ ਦੇ ਵਿੱਚੋਂ ਕਾਂਗਰਸ ਇੱਕ ਹੀ ਪਾਰਟ ਇੱਕ ਹੀ ਵੀ ਮੈਂਬਰ ਨੂੰ ਦੇ ਸਕਦੀ ਹੈ, ਸੋ ਅਸੀਂ ਉਹਨਾਂ ਨੂੰ ਵੀ ਜਿਹੜਾ ਮਨਾ ਕੇ ਅਸੀਂ ਸਾਡੇ ਚੱਲਣਗੇ, ਇੱਕ ਨਾ ਨਾਲ ਚੱਲਣਗੇ। ਚੌਦਾਂ ਸੀਟਾਂ ਅਸੀਂ ਸ਼ਾਨ ਨਾਲ ਜਿੱਤਾਂਗੇ। ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਬੈਠੇ ਨੇ। ਕਾਂਗਰਸ ਪਾਰਟੀ ਵੱਡੀ ਮੈਜੋਰਟੀ ਮਾਛੀਵਾੜਾ ਸ਼ਹਿਰ ਦੇ ਵਿੱਚੋਂ ਲੈ ਕੇ ਨਿਕਲੇਗੀ। ਜਿਹੜੇ ਸਾਡੇ ਕੈਂਡੀਡੇਟ ਵੀ ਨੇ, ਬੜੇ ਐਕਸਪੀਰੀਅੰਸ ਨੇ, ਬੜੇ ਵੀ ਪੁਰਾਣੇ ਨੇ ਸਾਰੇ ਹੀ। ਮੈਨੂੰ ਮੈਂ ਛੇ ਕੈਂਡੀਡੇਟ ਤਾਂ ਸਾਡੇ ਸਾਬਕਾ ਐਮਸੀ ਜਿਹੜੇ ਛੇ ਛੇ ਵਾਰ ਦੇ ਜਿੱਤੇ ਨੇ, ਦੋ ਕੈਂ- ਆਪਣੇ ਐਮਸੀ ਸਾਡੇ ਉਹਨਾਂ ਦੇ ਵਿੱਚ ਨੇ, ਜਿਹੜੇ ਕਦੇ ਜਿਨ੍ਹਾਂ ਨੇ ਅਜੇ ਤੱਕ ਹਾਰ ਦਾ ਮੂੰਹ ਨਹੀਂ ਦੇਖਿਆ। ਵੱਡੀ ਲੀਡ ਲੈ ਕੇ ਇਸ ਵਾਰ ਫੇਰ ਜਿੱਤਣਗੇ, ਅਸੀਂ ਸਾਰਾ ਸ਼ਹਿਰ ਜਿੱਤਾਂਗੇ।
ਦੇਖੋ, ਮਾਛੀਵਾੜਾ ਨਗਰ ਕੌਂਸਲ ਦਾ ਅੱਜ ਕਿਉਂਕਿ ਆਖਰੀ ਦਿਨ ਆ, ਕੁਝ ਘੰਟੇ ਰਹਿ ਗਏ ਨੇ ਨੋਮੀਨੇਸ਼ਨ ਖਤਮ ਹੋਣ ਦੇ ਵਿੱਚ। ਅਸੀਂ ਸਾਰੇ ਵਾਰਡਾਂ ਦੇ ਵਿੱਚ ਆਪਣੇ ਵਧੀਆ ਤੋਂ ਵਧੀਆ ਉਮੀਦਵਾਰ ਉਤਾਰੇ ਨੇ ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ, ਦੇਖੋ ਹੁਣ ਸਮਾਂ ਆ ਗਿਆ ਆਪਣੀ ਖੇਤਰੀ ਪਾਰਟੀ, ਆਪਣੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦਾ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜੋ ਪਿਛਲੇ ਸਮੇਂ ਦੇ ਵਿੱਚ ਵੀ ਮਾਛੀਵਾੜਾ ਸ਼ਹਿਰ ਦੇ ਵਿੱਚ ਵਿਕਾਸ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੀ ਹੋਇਆ। ਸਭ ਤੋਂ ਵੱਧ ਗਲੀਆਂ ਨਾਲੀਆਂ ਦਾ ਕੰਮ, ਸੀਵਰੇਜ ਦਾ ਕੰਮ, ਜੇ ਆਪਾਂ ਕਹੀਏ ਮਾਰਕੀਟਾਂ ਵੀ ਬੜੀਆਂ ਸੋਹਣੀਆਂ ਕੱਟੀਆਂ ਗਈਆਂ ਨੇ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਟਾਈਮ ਤੇ ਕੱਟਿਆ ਗਿਆ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਸਾਥ ਦਿਓ। ਅੱਜ ਜਿਹੜਾ ਨੋਮੀਨੇਸ਼ਨ ਦਾ ਦਿਨ ਚੱਲ ਰਿਹਾ, ਥੋੜ੍ਹਾ ਢਿੱਲਾ ਜ਼ਰੂਰ ਮੈਂ ਕਹਾਂਗਾ, ਕਿਉਂਕਿ ਕਾਫੀ ਸਮਾਂ ਹੋ ਗਿਆ ਇੱਥੇ ਲੋਕਾਂ ਨੂੰ ਖੜ੍ਹਿਆਂ ਨੂੰ, ਥੋੜ੍ਹੀ ਖੱਜਲ ਖੁਆਰੀ ਹੋ ਰਹੀ ਆ। ਤਿੰਨ ਵਜੇ ਦਾ ਟਾਈਮ ਆ, ਕੁਝ ਘੰਟੇ ਰਹਿ ਗਏ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਨੋਮੀਨੇਸ਼ਨ ਦਾ ਪ੍ਰੋਸੈਸ ਖਤਮ ਕੀਤਾ ਜਾਵੇ, ਕਿਉਂਕਿ ਅੱਗੇ ਹੀ ਸਰਕਾਰਾਂ ਨੇ ਬਹੁਤ ਘੱਟ ਸਮਾਂ ਦਿੱਤਾ ਕੰਪੇਨ ਕਰਨ ਲਈ, ਸੋ ਸਮਾਂ ਬਹੁਤ ਥੋੜ੍ਹਾ ਆ। ਸੋ ਮੈਂ ਉਮੀਦ ਰੱਖਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਮਾਛੀਵਾੜਾ ਦੀ ਨਗਰ ਕੌਂਸਲ ਤੇ ਦੁਬਾਰਾ ਫਿਰ ਕਬਜ਼ ਕਰੂ।
ਢਿੱਲੋਂ ਸਾਹਿਬ, ਗੱਲ ਕਰੀਏ ਡੇਢ ਇੱਕ ਸਾਲ ਤੋਂ ਉੱਪਰ ਹੋ ਗਿਆ ਪ੍ਰਸ਼ਾਸਨ ਲੱਗੇ ਨੂੰ, ਪ੍ਰਸ਼ਾਸਨ ਨੇ ਆਪ ਕੰਮ ਕਰ ਸਕਦਾ ਸੀ ਪਰ ਨਹੀਂ ਕੀਤਾ, ਲੋਕਾਂ ਦਾ ਕਹਿਣਾ ਸਰਕਾਰ ਜਿਹੜੀ ਮੌਕੇ ਦੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਫੇਲੀਅਰ?
ਤੇ ਮੈਂ ਇੱਕ ਕਹੂੰਗਾ, ਪਹਿਲਾਂ ਤਾਂ ਸਭ ਤੋਂ ਵੱਡਾ ਫੇਲੀਅਰ ਆ ਜਿਹੜਾ ਡੈਮੋਕ੍ਰੇਸੀ ਦੀ ਘਟਨਾ ਇਹਨਾਂ ਨੇ ਕਤਲ ਕੀਤਾ। ਜਦੋਂ ਡਿਊ ਹੋ ਗਈਆਂ, ਸਾਲ ਦੇ ਬਾਅਦ ਸਵਾ ਸਾਲ ਹੋ ਗਿਆ ਡਿਊ ਹੋਈਆਂ ਨੂੰ ਇਲੈਕਸ਼ਨਸ, ਉਹ ਵੀ ਹਾਈ ਕੋਰਟ ਤੋਂ ਬਾਅਦ ਇਹਨਾਂ ਨੇ ਇਹ ਐਲਾਨ ਕੀਤਾ ਵੀ ਹੁਣ ਇਲੈਕਸ਼ਨਾਂ ਕਰਾਉਣੀਆਂ ਪੈਣੀਆਂ ਸੀ ਇਹਨਾਂ ਨੂੰ, ਤਾਂ ਕਰਕੇ ਇਹਨਾਂ ਨੇ ਕਰਾਈਆਂ ਨੇ। ਨਹੀਂ ਇਹਨਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ। ਜਿਹੜੇ ਇਹਨਾਂ ਨੇ ਪ੍ਰਬੰਧਕ ਲਾਏ ਸੀ, ਕਿਉਂਕਿ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਇਹਨਾਂ ਨਾਲ ਪਹਿਲਾਂ ਤੁਰੇ ਸੀ, ਉਹਨਾਂ ਨੂੰ ਗਰਾਊਂਡ ਦੇ ਉੱਤੇ ਐਕਸਪੀਰੀਅੰਸ ਦੀ ਕਮੀ ਹੋਣ ਕਰਕੇ ਅਤੇ ਉਹਨਾਂ ਦਾ ਜੋ ਵਾਰਡਾਂ ਦੇ ਵਿੱਚ ਆਧਾਰ ਘੱਟ ਹੋਣ ਕਰਕੇ ਇਹਨਾਂ ਨੇ ਪ੍ਰਬੰਧਕ ਲਾ ਕੇ ਉਹਨਾਂ ਨੂੰ ਮੂਹਰੇ ਕਰਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਿਕਾਸ ਦੇ ਨਾਂ ਤੇ ਕੁਛ ਨਹੀਂ ਕੀਤਾ। ਆਮ ਆਦਮੀ ਪਾਰਟੀ ਹਰ ਫਰੰਟ ਤੇ ਫੇਲ ਆ, ਸ਼ਹਿਰਾਂ ਦੇ ਵਿਕਾਸ ਤੋਂ ਲੈ ਕੇ ਕਾਨੂੰਨ ਵਿਵਸਥਾ ਤੱਕ ਹਰੇਕ ਚੀਜ਼ ਦੇ ਵਿੱਚ ਫੇਲ।
ਢਿੱਲੋਂ ਸਾਹਿਬ, ਅਕਾਲੀ ਦਲ ਦੀ ਗੱਲ ਕਰੀਏ ਤਾਂ ਇੱਥੋਂ ਕਿੰਨੇ ਕੈਂਡੀਡੇਟ ਨੇ ਜਿਹੜੇ ਉਤਾਰੇ ਗਏ ਨੇ?
ਸਾਡੇ ਜਿਹੜੇ ਇੱਥੋਂ ਪੰਦਰਾਂ ਕੈਂਡੀਡੇਟ ਨੇ ਤੇ ਉਹਦੇ ਵਿੱਚੋਂ ਹੁਣ ਅਸੀਂ ਕਿਉਂਕਿ ਦੋ ਕੈਂਡੀਡੇਟਾਂ ਦੀ ਸਕਰੀਨਿੰਗ ਜੀ ਚੱਲ ਰਹੀ ਆ, ਕਿਉਂਕਿ ਉੱਥੇ ਸਾਡੇ ਕੋਲ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਅਸੀਂ ਉਹਦੇ ਵਿੱਚ ਵੇਟ ਕਰ ਰਹੇ ਹਾਂ ਵੀ ਕੀ ਉਹਦਾ ਐਂਡ ਰਿਜ਼ਲਟ ਆਉਂਦਾ, ਤੇ ਬਾਕੀ ਸਾਰੇ ਇੱਥੇ ਕੈਂਡੀਡੇਟ ਖੜ੍ਹੇ ਨੇ ਤੇ ਅਸੀਂ ਸਮੁੱਚੀ ਇਹ ਤੁਹਾਨੂੰ ਕਹਿਣਾ ਚਾਹੂੰਗਾ ਵੀ ਇੱਥੋਂ ਅਕਾਲੀ ਦਲ ਬਹੁਮਤ ਦੇ ਨਾਲ ਜਿੱਤੂ।
ਚਰਚਾਵਾਂ ਇਹ ਵੀ ਨੇ ਵੀ ਕਿ ਬੀਜੇਪੀ ਨਾਲ ਇੱਥੇ ਗਠਬੰਧਨ ਹੋ ਰਿਹਾ ਵਾ।
ਦੇਖੋ ਕੀ ਹੁੰਦਾ ਨਾ, ਜਦੋਂ ਤੁਸੀਂ ਪੁਰਾਣੀ ਪਾਰਟੀ ਦੇ ਲਿੰਕ 'ਚ ਹੁੰਦੇ ਹੋ, ਪੁਰਾਣੇ ਭੈਣ ਭਾਈ ਇੱਧਰ ਉੱਧਰ ਤੁਹਾਡੇ ਹੁੰਦੇ ਆ, ਤਾਂ ਯਕੀਨਨ ਤੌਰ 'ਤੇ ਇੱਕ ਦੂਜੇ ਦੀਆਂ ਅੰਗਲੀਆਂ ਸੰਗਲੀਆਂ ਰਲੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਪੁਰਾਣਾ ਇੱਕ ਸੰਬੰਧ ਬੀਜੇਪੀ ਨਾਲ ਰਿਹਾ ਆ। ਤੇ ਯਕੀਨਨ ਤੌਰ 'ਤੇ ਮੈਂ ਜੇ ਕਹਾਂ ਵੀ ਹਾਂ ਉਹਨਾਂ ਦਾ ਸਾਡੇ ਮੀਟਿੰਗਸ ਹੋਈਆਂ ਨੇ, ਪਰ ਅਸੀਂ ਆਪਣੇ ਆਪਣੇ ਕੈਂਡੀਡੇਟਾਂ ਲਈ ਪੂਰਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਬਾਅਦ ਰਿਜ਼ਲਟ ਤੋਂ ਬਾਅਦ ਕੀ ਬਣਦਾ ਉਹ ਲੋਕਾਂ ਦੇ ਹੱਥ 'ਚ।
ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਬੇਨਤੀ ਹੋਆ, ਤੁਹਾਨੂੰ ਪਤਾ ਹੀ ਹੈ ਵੀ ਪੰਜ ਸਾਲ ਦਾ ਮੌਕਾ ਮੰਗਿਆ ਸੀਗਾ ਅਤੇ ਮੈਂ ਬੜੇ ਮਾਣ ਨਾਲ ਕਹਿੰਦਾ ਵੀ Machhiwara ਸਾਹਿਬ ਦੇ ਲੋਕਾਂ ਨੇ ਜਾਂ ਪੂਰੇ ਹਲਕੇ ਸਮਰਾਲੇ ਨੇ ਸਾਨੂੰ ਮਾਣ ਨਾਲ ਜਿਤਾਇਆ ਅਤੇ ਅਸੀਂ ਪੂਰੇ ਕੰਮ ਕੀਤੇ ਨੇ ਅਤੇ ਕੰਮ ਦੇ ਆਧਾਰ 'ਤੇ ਵੋਟਾਂ ਮੰਗਣ ਵਾਸਤੇ Machhiwara ਦੇ ਲੋਕਾਂ ਕੋਲ ਜਾ ਰਹੇ ਹਾਂ ਅਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ ਪੰਜ ਸਾਲ ਦਾ ਮੌਕਾ ਉਹਨਾਂ ਤੋਂ ਮੰਗਿਆ ਸੀਗਾ, ਇਹ ਜਿਹੜੀ ਇੱਕ ਸੇਵਾ ਨਗਰ ਕੌਂਸਲ ਵਾਲੀ, ਇਹ ਵੀ ਸਾਡੇ ਹਿੱਸੇ ਬਣਦੀ ਆ ਅਤੇ ਇਹੀ ਕਹਿੰਦੇ ਆ ਵੀ ਜਿਹੜੇ ਕੀਤੇ ਕੰਮ ਨੇ ਉਹਨਾਂ ਨੂੰ ਦੇ ਦੇ ਸਾਨੂੰ ਵੱਧ ਤੋਂ ਵੱਧ ਵੋਟਾਂ 'ਤੇ ਜਿਤਾਉਣ ਸਾਰੇ Machhiwara ਅਤੇ ਅਸੀਂ ਮਾਣ ਮਹਿਸੂਸ ਕਰਾਂਗੇ।
ਗੈਪ ਨੂੰ ਦੇਖਿਆ ਜਾ ਰਿਹਾ ਵੀ ਡੇਢ ਸਾਲ ਦਾ ਗੈਪ ਪੈ ਗਿਆ ਇਲੈਕਸ਼ਨਾਂ ਦੇ ਵਿੱਚ, ਕੋਈ ਅਸਰ- ਅਸਰ ਪਊਗਾ ਵੋਟਾਂ ਤੇ?
ਨਹੀਂ ਦੇਖੋ, ਉਹਦਾ ਕੁਦਰਤੀ ਆ, ਸੁਭਾਵਿਕ ਤੌਰ 'ਤੇ ਮਤਲਬ ਇੱਕ ਆਪਣੇ ਨਹੀਂ ਸਾਰੇ ਪੰਜਾਬ ਦੇ ਵਿੱਚ ਇਹ ਲੇਟ ਹੋਈਆਂ ਨੇ, ਉਹਦੇ ਕਾਰਨ ਕੁਛ ਰਹੇ ਹੋਣਗੇ ਅਤੇ ਪਰ ਇਹ ਆ ਵੀ ਸਾਡੇ ਜਿਹੜੇ ਕੰਮ ਆ ਜਿਹੜੇ ਅਸੀਂ ਨਾਲ ਦੀ ਨਾਲ ਕਰਦੇ ਰਹੇ ਹਾਂ ਅਤੇ ਉਹ ਉਹਨਾਂ ਦੇ ਉੱਪਰ ਉਹਨਾਂ ਦੇ ਆਧਾਰ 'ਤੇ ਅਸੀਂ ਵੋਟ ਮੰਗ ਕੇ ਇੱਥੇ ਵੱਧ ਤੋਂ ਵੱਧ ਸੀਟਾਂ ਜਿੱਤਾਂਗੇ ਜੀ।
ਕੀ ਲੱਗਦਾ ਕਿੰਨੀਆਂ ਸੀਟਾਂ ਦੇ ਵਿੱਚ ਕਾਬਜ਼ ਕਰੋਗੇ ਜਿਹੜਾ ਹੈਗਾ?
ਦੇਖੋ, ਇਹ ਆਈਡੀਆ ਹੈਗਾ ਵੀ ਲਗਭਗ ਤੇਰ੍ਹਾਂ ਤੋਂ ਚੌਦਾਂ ਸੀਟਾਂ ਦਾ ਮੈਨੂੰ ਅਨੁਮਾਨ ਹੈਗਾ, ਜਿੰਨਾ ਕੁ ਦੇਖਿਆ ਟੋਟਲ ਪੰਦਰਾਂ ਸੀਟਾਂ ਨੇ ਅਤੇ।
ਮੇਨ ਕੰਮ ਹੁਣ ਆਉਣ ਵਾਲੇ ਸਰ ਜਿਹੜਾ ਤੁਹਾਡੀ ਕਮੇਟੀ ਦੇ ਵਿੱਚ ਕਿਹੜੇ ਕੀਤੇ ਜਾਣਗੇ ਜਿਹੜੇ ਰਹਿੰਦੇ ਨੇ?
ਕੁਛ ਕੰਮ ਮਤਲਬ ਪਾਸ ਹੋਏ ਨੇ, ਜਿਵੇਂ ਮੈਂ ਗੱਲ ਕਰਾਂ ਹਾਕੀ ਦਾ ਸਟੇਡੀਅਮ ਆ, ਜਿਹਦੇ ਵਾਸਤੇ ਤਿੰਨ ਕਰੋੜ ਰੁਪਈਆ ਮਨਜ਼ੂਰ ਹੋਇਆ, ਸਿਰਫ ਕੁਛ ਕੁ ਕਾਰਨਾਂ ਕਰਕੇ ਉਹਦਾ ਉਹ ਨਹੀਂ ਲੱਗਿਆ ਹੈਗਾ, ਆਪਣੇ ਟੈਂਡਰ ਨਹੀਂ ਹੋਇਆ ਹੈਗਾ। ਅਤੇ ਇੱਕ ਪਾਣੀ ਦੀ ਸਪਲਾਈ ਆ ਜਿਹੜੀ ਨਹਿਰ ਤੋਂ ਚੱਕ ਕੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਆ, ਜਿਹਦਾ ਟੈਂਡਰ ਲਗਭਗ ਛੇ ਸੱਤ ਵਾਰ ਲੱਗ ਗਿਆ ਪਰ ਟੈਂਡਰ ਪਾਸ ਨਹੀਂ ਹੋਇਆ, ਜਿਹੜੀ ਲਗਭਗ ਸਤਾਈ ਕਰੋੜ ਦਾ ਇਹ ਪ੍ਰੋਜੈਕਟ ਆ, ਜਿਹੜਾ ਨਹਿਰ 'ਚੋਂ ਪਾਣੀ ਚੱਕ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਸਪਲਾਈ ਕਰਨਾ। ਅਤੇ ਬਾਕੀ ਕਾਫੀ ਕੁਛ ਪਿਆ। ਮੈਂ ਤਾਂ ਬੜੇ ਮਾਣ ਨਾਲ ਕਹਿੰਦਾ ਵੀ ਇੱਥੇ ਮਤਲਬ ਰੁਪਈਆ ਪੰਜ ਛੇ ਕਰੋੜ ਦਾ ਸਾਡੇ ਅਕਾਊਂਟ ਦੇ ਵਿੱਚ ਵੀ ਪਿਆ ਹੈਗਾ Machhiwara ਸਾਹਿਬ ਦੇ, ਕੋਈ ਦਿੱਕਤ ਨਹੀਂ ਹੈਗੀ ਇਹੋ ਜਿਹੀ।